ਰੋਟਰੀ ਕਲੱਬ ਸਮਾਣਾ ਡਾਇਨਾਮਿਕ ਵੱਲੋਂ ਅੱਜ ਸਮਾਣਾ ਦੇ ਪਿੰਡ ਮੱਲਾਂ ਖੇੜੀ ਖੇੜੀ ਮੱਲਾਂ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਸਕੂਲ ਦੇ ਬੱਚਿਆਂ ਨੂੰ ਗਰਮ ਜਰਾਬਾਂ, ਗਰਮ ਕੱਪੜੇ, ਸਟੇਸ਼ਨਰੀ, ਕਾਪੀਆਂ, ਕਿਤਾਬਾਂ ਅਤੇ ਜੋ ਬੂਟ ਵਗੈਰਾ ਦਿੱਤੇ ਗਏ ਨੇ। ਸਰਕਾਰੀ ਸਕੂਲ ਖੇੜੀ ਮੱਲਾਂ, ਰੋਟਰੀ ਕਲੱਬ ਡਾਇਨਾਮਿਕ ਸਮਾਣਾ ਵੱਲੋਂ। ਇੱਧਰ ਦੇਖ ਵੀ।
ਮੈਂ ਬੰਦਾ ਹੀ ਕੈਮਰਾ ਸੀਗਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਸਕੂਲ ਦੇ ਵਿੱਚ ਬੱਚਿਆਂ ਨੂੰ ਗਰਮ ਕੱਪੜੇ ਵਗੈਰਾ ਦਿੱਤੇ ਗਏ ਨੇ ਸਮਾਨ?
ਦੇਵਕੀ ਜੀ, ਅੱਜ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦੀ ਤਰਫ ਤੋਂ ਸਰਦੀ, ਘੋਰ ਸਰਦੀ, ਦਸੰਬਰ ਜਨਵਰੀ ਦੀ ਸਰਦੀ ਨੂੰ ਦੇਖਦੇ ਹੋਏ ਅੱਜ ਖੇੜੀ ਮੱਲਾ ਸਕੂਲ, ਜੋ ਕਿ ਆਪਣੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਨੀਅਰ ਗੱਜੂ ਮਾਜਰਾ ਪੈਂਦਾ ਹੈ, ਉੱਥੇ ਗਰੀਬ ਬੱਚੇ, ਜਿਨ੍ਹਾਂ ਬੱਚਿਆਂ ਨੂੰ ਮਤਲਬ ਕਿ ਇਹ ਵੀ ਨਹੀਂ ਪਤਾ ਕਿ ਗਰਮ ਇਨਰ ਹੁੰਦਾ ਕੀ ਹੈ, ਗਰਮ ਕੋਟੀ ਹੁੰਦੀ ਕੀ ਹੈ, ਲੇਬਰ ਕਲਾਸ ਬੱਚੇ ਜਿਨ੍ਹਾਂ ਦੇ ਘਰੇ ਇੱਕ ਟਾਈਮ ਰੋਟੀ ਪੱਕਦੀ ਹੈ, ਇੱਕ ਟਾਈਮ ਰੋਟੀ ਨਹੀਂ ਪੱਕਦੀ, ਉਹ ਬੱਚੇ ਉਰੇ ਪੜ੍ਹਦੇ ਨੇ। ਟੋਟਲ ਬਿਆਲੀ ਬੱਚੇ ਉਰੇ ਟੋਟਲ ਸਕੂਲ ਦੇ ਵਿੱਚ ਹੈਗੇ। ਤਾਂ ਅਸੀਂ ਉਰੋਂ ਡੇਲੀ ਨਿਕਲਦੇ ਹਾਂ, ਗੱਜੂ ਮਾਜਰੇ ਸਾਡਾ ਬਿਜ਼ਨਸ ਹੈ, ਰਾਈਸ ਮਿਲ ਹੈ, ਅਸੀਂ ਜਾਂਦੇ ਹਾਂ ਅਤੇ ਅਸੀਂ ਦੇਖਿਆ ਤਾਂ ਅਸੀਂ ਇਹਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਸੀਂ ਉਰੇ ਮਿਲੇ ਤਾਂ ਅਸੀਂ ਉਹਨਾਂ ਨਾਲ ਡਿਸਕਸ਼ਨ ਕੀਤੀ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਬੱਚੇ ਮਤਲਬ ਸਰਦੀ ਦੇ ਵਿੱਚ ਕੋਈ ਕਿਤੇ ਲੁਕਦਾ ਹੈ, ਕੋਈ ਕਿਤੇ ਲੁਕਦਾ ਹੈ, ਪੜ੍ਹਾਈ ਨਾਮ ਦਾ ਨਾਮ ਵੀ ਨਹੀਂ ਲੈਂਦੇ। ਤਾਂ ਉਸ ਕਰਕੇ ਸਾਡੇ ਟੀਮ ਦੇ ਵਿੱਚ, ਸਾਡੀ ਸੰਸਥਾ ਦੇ ਵਿੱਚ ਅਸੀਂ ਇਹ ਪਲੈਨਿੰਗ ਕੀਤੀ ਵੀ ਬੱਚਿਆਂ ਨੂੰ ਸ਼ੂਜ਼, ਇਨਰ ਜਾਂ ਸਟੇਸ਼ਨਰੀ ਜਾਂ ਰਿਫਰੈਸ਼ਮੈਂਟ ਦਾ ਇੱਕ ਪ੍ਰੋਗਰਾਮ ਰੱਖ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਏ ਤਾਂ ਜੋ ਬੱਚੇ ਪੜ੍ਹ ਸਕਣ। ਅਤੇ ਇਹਨਾਂ ਬੱਚਿਆਂ ਨੂੰ ਕਾਪੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਟਿਊਸ਼ਨ ਟਾਈਮ ਹੁੰਦਾ ਹੈ, ਇਹਨਾਂ ਬੱਚਿਆਂ ਨੂੰ ਲਿਖਣ ਲਈ ਕਾਪੀਆਂ ਵੀ ਨਹੀਂ ਮਿਲਦੀਆਂ, ਵੰਚਿਤ ਨੇ ਬੱਚੇ ਪੜ੍ਹਾਈ ਤੋਂ। ਇਸ ਕਰਕੇ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦਾ ਇਹ ਫੈਸਲਾ ਸੀ ਕਿ ਅਸੀਂ ਖੇੜੀ ਮੱਲਾ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ।
ਸਰਪੰਚ ਸਾਹਿਬ ਸ਼ੇਰ ਸਿੰਘ ਜੀ, ਪ੍ਰਿੰਸੀਪਲ ਅਵਤਾਰ ਸਿੰਘ ਜੀ, ਮੈਡਮ ਕਰਮਜੀਤ ਕੌਰ, ਹਰਵਿੰਦਰ ਕੌਰ ਤੇ ਪੀਐਨ ਕੁਲਵਿੰਦਰ ਕੌਰ, ਜਸਵੀਰ ਕੌਰ, ਅਸੀਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਹਾਂ ਜਿਹੜੇ ਇੱਕ ਛੋਟੇ ਜਿਹੇ ਸਕੂਲ ਦਾ ਇਹ ਉਰੇ ਬਹੁਤ ਧਿਆਨ ਰੱਖਦੇ ਨੇ ਤੇ ਛੋਟੇ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਸਕੂਲ ਦੇ ਬੱਚਿਆਂ ਨੂੰ ਜੋ ਇਹ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ?
ਹਾਂਜੀ, ਸਰਕਾਰੀ ਪ੍ਰਾਇਮਰੀ ਸਕੂਲ ਖੇੜੀ ਮੱਲਾ ਵਿੱਚ ਬਤੌਰ ਸਕੂਲ ਇੰਚਾਰਜ ਮੈਂ ਅਵਤਾਰ ਸਿੰਘ ਕੰਮ ਕਰ ਰਿਹਾ ਤੇ ਰੋਟਰੀ ਕਲੱਬ ਅ, ਸਮਾਣਾ ਡਾਇਨਾਮਿਕ ਵੱਲੋਂ ਜੋ ਗਰੀਬ ਬੱਚੇ ਸਕੂਲ ਵਿੱਚ ਪੜ੍ਹਦੇ ਹਨ, ਜਿਨ੍ਹਾਂ ਨੂੰ ਮੁੱਢਲੀਆਂ ਸਹੂਲਤਾਂ ਦੇ ਤੌਰ ਤੇ ਜਿਸ ਤਰ੍ਹਾਂ ਕਿ ਬੂਟ ਹੋ ਗਏ, ਗਰਮ ਇਨਰ, ਪਹਿਲੀ ਵਾਰ ਉਪਰਾਲਾ ਕੀਤਾ ਗਿਆ ਕਿਸੇ ਸੰਸਥਾ ਵੱਲੋਂ ਵੀ ਸਾਡੇ ਬੱਚਿਆਂ ਨੂੰ ਜਿਹੜਾ ਉਹ ਸਰਦੀ ਬਹੁਤ ਜ਼ਿਆਦਾ ਕੜਾਕੇ ਦੀ ਸਰਦੀ ਪੰਜਾਬ 'ਚ ਇਸ ਸਮੇਂ ਪੈ ਰਹੀ ਆ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਇਹ ਸੰਸਥਾ ਵੱਲੋਂ ਗਰਮ ਇਨਰ ਨੇ ਜਿਹੜੇ ਉਹ ਬੱਚਿਆਂ ਲਈ ਡੋਨੇਟ ਕੀਤੇ ਗਏ ਨੇ ਤੇ ਨਾਲ ਸਟੇਸ਼ਨਰੀ ਦਾ ਸਮਾਨ ਆ ਤੇ ਰੀਫਰੈਸ਼ਮੈਂਟ ਦਾ ਸਮਾਨ ਆ। ਤਾਂ ਅਸੀਂ ਜਿੰਨੇ ਵੀ ਸਾਥੀ ਅ, ਸੰਸਥਾ ਵੱਲੋਂ ਇੱਥੇ ਪਹੁੰਚੇ ਨੇ, ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਇਹੋ ਜਿਹਾ ਉਪਰਾਲਾ ਕੀਤਾ। ਬਹੁਤ ਨੇਕ ਸੋਚ ਆ ਇਹ ਸੰਸਥਾ ਦੀ, ਜਿਹੜਾ ਸਾਰੇ ਸਕੂਲਾਂ 'ਚ ਤਕਰੀਬਨ ਜਿਹੜਾ ਇਹੋ ਜਿਹਾ ਉਪਰਾਲਾ ਕਰਦੇ ਰਹਿੰਦੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਇਹਨਾਂ ਬੱਚਿਆਂ ਤੇ ਸਾਡੇ ਸਹਿਯੋਗ ਆ ਜਿਹੜਾ ਇਸੇ ਤਰ੍ਹਾਂ ਉਹ ਜਾਰੀ ਰੱਖਣਗੇ ਤੇ ਦੁਬਾਰਾ ਫਿਰ ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦਾ ਜੀ।
ਦੇਵਕੀ ਜੀ, ਇੱਕ ਸੰਦੇਸ਼ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਚਾਹੇ ਰੋਟਰੀ ਕਲੱਬ ਨੇ, ਚਾਹੇ ਲਾਇਨ ਕਲੱਬ ਨੇ, ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗੇ ਇਸ ਮੁਹਿੰਮ ਦੇ ਅਧੀਨ ਵੀ ਪਿੰਡਾਂ ਦੇ ਵਿੱਚ ਆਪਣੀ ਸੰਸਥਾ ਕੰਮ ਕਰੇ, ਪਿੰਡਾਂ 'ਚੋਂ ਮੁਹਿੰਮ ਸ਼ੁਰੂ ਕਰੇ। ਪਿੰਡਾਂ ਦੇ ਵਿੱਚ ਬਹੁਤ ਜ਼ਰੂਰਤ ਹੈ ਇਹ ਸੰਸਥਾਵਾਂ ਦੀ, ਜਿੱਥੇ ਕਿ ਗਰੀਬ ਬੱਚੇ ਨੇ ਜਾਂ ਕੋਈ ਗਰੀਬ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਸੰਸਥਾਵਾਂ ਦੀ ਲੋੜ ਹੈ। ਸ਼ਹਿਰਾਂ ਵਿੱਚ ਤਾਂ ਬਹੁਤ ਉਪਰਾਲੇ ਨੇ, ਇੱਕ ਦੂਜੇ ਦੇ ਸਾਥ ਨਾਲ ਚੱਲੀ ਜਾਂਦਾ, ਲੇਕਿਨ ਇੱਥੇ ਤੱਕ ਕੋਈ ਨਹੀਂ ਪਹੁੰਚਦਾ। ਰੋਟਰੀ ਡਾਇਨਾਮਿਕ ਨੇ ਪਹਿਲਾ ਕੈਂਪ ਪਿੰਡ ਗੱਜੂ ਮਾਜਰੇ ਅੱਖਾਂ ਦਾ ਆਪਰੇਸ਼ਨ ਲਾਇਆ ਸੀ, ਜਿਹੜਾ ਕਿ ਪਿੰਡ ਵਿੱਚ ਕਦੇ ਨਹੀਂ ਲੱਗਿਆ ਸੀ, ਤੇ ਦੂਜਾ ਅਸੀਂ ਪਿੰਡ ਤੋਂ ਇਹ ਸਟਾਰਟ ਕਰਨ ਲੱਗੇ ਹਾਂ, ਤੇ ਤੀਜਾ ਅਸੀਂ ਸਕੂਲ 'ਚ ਸੈਮੀਨਾਰ ਕਰਾਇਆ ਸੀ, ਉਹ ਸਕੂਲ ਸਕੂਲ ਜਾ ਕੇ ਅਸੀਂ ਉਹ ਸੈਮੀਨਾਰ ਦੀਆਂ ਪਿਕਚਰਾਂ ਦਿੱਤੀਆਂ ਸੀ ਤਾਂ ਜੋ ਬੱਚਿਆਂ ਨੂੰ ਜੰਕ ਫੂਡ ਤੋਂ ਬਚਾਇਆ ਜਾਏ। ਐਦਾਂ ਦੇ ਉਪਰਾਲੇ ਅਸੀਂ ਕਹਿੰਦੇ ਹਾਂ ਸੰਸਥਾ ਨੂੰ ਵੀ ਤੁਸੀਂ ਇਹ ਕਰੋ, ਸਾਡੀ ਬੇਨਤੀ ਹੈ ਇਹਨਾਂ ਨੂੰ।
ਹਾਂਜੀ ਐਮਸੀ ਸਾਹਿਬ, ਕਿਆ ਕਹਿਣਾ ਚਾਹੋਗੇ ਅੱਜ ਤੁਹਾਡੇ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ?
ਸਾਡੇ ਕਲੱਬ ਰੋਟਰੀ ਕਲੱਬ ਡਾਇਨਾਮਿਕ ਅਨਿਲ ਚੁਟਕਾ ਜੀ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਹੈ। ਸਾਡੀ ਟੀਮ ਵੀ ਬਹੁਤ ਵਧੀਆ ਹੈਗੀ ਹੈ। ਸਾਰੇ ਯੰਗ ਬੱਚੇ ਨੇ ਔਰ ਬਹੁਤ ਉਤਸ਼ਾਹ ਦੇ ਨਾਲ ਇਹ ਕੰਮ ਕਰਦੇ ਨੇ। ਮੈਂ ਸਾਰੀ ਟੀਮ ਨੂੰ ਇਸ ਉਪਰਾਲੇ ਲਈ ਵਧਾਈ ਦਿੰਦਾ।
ਇਹ ਸੀ ਰੋਟਰੀ ਕਲੱਬ ਡਾਇਨਾਮਿਕ ਅਨਿਲ ਗਰਗ ਚੁਟਕਾ ਜੀ ਦੀ ਰਹਿਨਮਾਈ ਦੇ ਵਿੱਚ ਸਕੂਲ ਦੇ ਵਿੱਚ, ਜਿਵੇਂ ਕਿ ਪਹਿਲਾਂ ਵੀ ਵੱਖ-ਵੱਖ ਸਮਾਜ ਭਲਾਈ ਦੇ ਕੰਮ ਜਿਹੜੇ ਕਲੱਬ ਵੱਲੋਂ ਸਕੂਲਾਂ ਦੇ ਵਿੱਚ ਕੀਤੇ ਜਾਂਦੇ ਨੇ ਖਾਸ ਕਰਕੇ, ਤੇ ਅੱਜ ਫੇਰ ਇੱਕ ਵਾਰ ਸਰਕਾਰੀ ਪ੍ਰਾਇਮਰੀ ਸਕੂਲ ਖੇੜੀ ਮੱਲਾਂ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ ਹੈ ਤੇ ਹੋਰ ਅ, ਸਮਾਜ ਸੇਵਕਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਉਹ ਵੀ ਵੱਧ ਚੜ੍ਹ ਕੇ ਜਿਹੜੇ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਅ, ਭੇਟ ਦੇ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਕਿ ਸਾਰੇ ਜਿਹੜੇ ਜ਼ਰੂਰਤਮੰਦ ਨੇ ਬੱਚਿਆਂ ਦੀ ਉਹਨਾਂ ਦੀ ਮਦਦ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਤੌਰ ਖੇੜੀ ਮੱਲਾ ਤੋਂ ਸਰਪੰਚ ਸ਼ੇਰ ਸਿੰਘ, ਜੋ ਸਾਡੇ ਰੋਟਰੀ ਕਲੱਬ ਡਾਇਨਾਮਿਕ ਸਮਾਣਾ ਤੋਂ ਸਾਡੇ ਪਿੰਡ ਦੀ ਮਦਦ ਕਰਨ ਵਾਸਤੇ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ।
ਇੱਧਰ ਜਾਣਾ, ਐਨੂੰ ਜਾਣਾ, ਪਿੱਛੇ ਜਾਣਾ। ਆਓ ਜੀ।